ਜੀ, ਅੱਜ ਦਾ ਜਿਹੜਾ ਪੁਤਲਾ ਫੂਕਾ ਗਿਆ, ਉਸ ਸੰਬੰਧ ਵਿੱਚ?
ਉੱਨੀ ਮਾਰਚ ਵਾਲੇ ਦਿਨ ਜਦੋਂ ਕਿ ਹਿੰਦੁਸਤਾਨ ਦੇ ਖੇਤੀਬਾੜੀ ਮੰਤਰੀ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਐਸਕੇਐਮ ਨਾਨ ਪੋਲੀਟੀਕਲ ਦੇ ਬਹੁਤ ਸਾਰੇ ਆਗੂਆਂ ਨੂੰ, ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਨੂੰ ਚੰਡੀਗੜ੍ਹ ਵਿਖੇ ਮੀਟਿੰਗ ਲਈ ਮਿਲਾਇਆ ਸੀ, ਬੁਲਾਇਆ ਸੀ, ਉਸ ਦਿਨ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਬੁਜ਼ਦਲਾਂ ਵਾਲੀ ਕਾਰਵਾਈ ਕੀਤੀ। ਘਰ ਸੱਦ ਕੇ ਇਹਨਾਂ ਲੀਡਰਾਂ ਨੂੰ ਗ੍ਰਿਫਤਾਰ, ਸਾਡੇ ਲੀਡਰਾਂ ਨੂੰ ਕਰ ਲਿਆ। ਡੱਲੇਵਾਲ ਸਾਹਿਬ ਨੇ ਆਪਣਾ ਪਾਣੀ ਪੀਣਾ ਵੀ ਛੱਡ ਦਿੱਤਾ ਵਾ ਔਰ ਸਾਡੇ ਬਹੁਤ ਸਾਰੇ ਲੀਡਰ ਫੜ ਕੇ ਪਟਿਆਲੇ ਦੀ ਜੇਲ੍ਹ ਦੇ ਵਿੱਚ ਡੱਕ ਦਿੱਤੇ ਆ। ਇੱਕ ਹੋਰ ਬਹੁਤ ਘਿਨਾਉਣਾ ਕੰਮ ਕੀਤਾ ਭਗਵੰਤ ਮਾਨ ਨੇ। ਉਸ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਲੀਡਰਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਡੇ ਟਰੈਕਟਰ, ਟਰਾਲੀਆਂ, ਸਾਡੇ ਤੰਬੂ ਜਿਹੜੇ ਆ ਉੱਥੋਂ ਚੋਰੀ ਕਰ ਲਏ ਗਏ ਆ, ਉੱਥੋਂ ਚੁੱਕ ਕੇ ਲੈ ਗਏ ਨੇ। ਸੋ ਸਾਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਪੁਤਲੇ ਫੂਕੇ ਜਾ ਰਹੇ ਨੇ। ਅੱਜ ਅਸੀਂ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਉਹਦੇ ਪ੍ਰਤੀ ਰੋਸ ਦਰਜ ਕਰਾਉਂਦੇ ਹਾਂ।